ਹਫਤੇ ਬਵੰਜਾ ਆ ਪੰਜਾਬੀ ਇੰਡਸਟਰੀ ਦੇ ਵਿੱਚ, ਨਹੀਂ ਮਤਲਬ ਉਹੀ ਸਾਲ ਦੇ ਵਿੱਚ ਹਫਤੇ ਬਵੰਜਾ ਆ ਤੇ ਫਿਲਮਾਂ ਅਪਰੋਕਸੀਮੇਟਲੀ ਸੌ ਦੇ ਨੇੜੇ ਬਣਦੀਆਂ ਨੇ। ਤੇ ਨਾ ਆਪਾਂ ਆਮੀਰ ਖਾਨ ਨਾਲ ਆਉਣਾ, ਨਾ ਆਪਾਂ ਸਲਮਾਨ ਖਾਨ ਨਾਲ ਆਉਣਾ, ਨਾ ਆਪਾਂ ਸ਼ਾਹਰੁਖ ਖਾਨ ਨਾਲ ਆਉਣਾ ਤੇ ਨਾ ਆਪਾਂ ਮਤਲਬ ਰਣਬੀਰ, ਪੰਜ ਸੱਤ ਬੰਦੇ ਜਿਹੜੇ ਬਾਲੀਵੁੱਡ ਦੇ, ਆਪਾਂ ਉਹਨਾਂ ਦੇ ਨਾਲ ਆਉਣਾ ਨਹੀਂਗਾ।
ਹੋਰ ਬਹੁਤ ਸਾਰੇ
ਤੇ ਉਸ ਤੋਂ ਬਾਅਦ ਚ ਜਨਵਰੀ ਤੇ ਦਸੰਬਰ ਤੇ ਨਵੰਬਰ ਆਪਾਂ ਵੈਸੇ ਨਹੀਂ ਆਉਣਾ। ਬਾਰਾਂ ਹਫਤੇ ਉਹ ਪੰਜ ਸੱਤ ਵੱਡੇ ਪਿੱਛੇ ਬਚੇ ਆਲਮੋਸਟ ਆਲਮੋਸਟ ਚਾਲੀ ਕੁ, ਚਾਲੀ ਵੀ ਜ਼ਿਆਦਾ ਗਏ ਤੇ ਮੈਂ ਪੈਂਤੀ ਕੁ ਹਫਤੇ ਬਚੇ, ਤੇ ਪੈਂਤੀ ਹਫ਼ਤਿਆਂ ਤੁਸੀਂ ਲਾ ਲਓ,
ਸੱਤ ਪੈਂਤੀ ਕੁ ਹਫ਼ਤੇ ਬਾਅਦ
ਤਿੰਨ ਤਿੰਨ ਫਿਲਮਾਂ ਬਣ ਗਈਆਂ।
ਹਾਂ, ਤਿੰਨ ਤਿੰਨ ਫਿਲਮਾਂ ਬਣ ਗਈਆਂ ਹਫਤੇ ਦੀਆਂ ਤੇ ਆਉਣਗੀਆਂ ਉਹ, ਤੇ ਗੁੱਸੇ ਗਿਲੇ ਨਾ ਕਰਿਆ।
ਮੇਰੀ
ਉਹ ਭਾਜੀ ਉਹ ਵੀ ਆਪਣੇ ਹੀ ਨੇ, ਉਹ ਕਿਹੜਾ ਚੰਨ ਤੇ ਕਰਦੇ ਨੇ।
ਹਾਂ,
ਉਹ ਹਿੰਦੀ, ਪੰਜਾਬੀ, ਅੰਗਰੇਜ਼ੀ ਐਂ ਨਾ ਕਰਿਆ ਕਰੋ ਭਾਈ ਬਣੇ, ਹਨਾ। ਉਹ ਇਹ ਪਹਿਲਾਂ ਛੋਟੇ ਥੋੜੇ ਮੁੱਦੇ ਚੱਲਦੇ ਆ ਵੀਰੇ।
ਆਪਾਂ ਪਹਿਲਾਂ ਤੋਂ ਹੀ ਹਿੰਦੀ ਫਿਲਮਾਂ ਦੇਖਦੇ ਆ ਰਹੇ ਹਾਂ, ਪੰਜਾਬੀ ਫਿਲਮਾਂ ਵੀ ਵੇਖਦੇ ਆ ਰਹੇ ਹਾਂ ਸਾਰੀਆਂ,
ਹਾਂ, ਆਪਾਂ ਪਹਿਲਾਂ ਹੀ ਉਹ ਕੋਈ ਏਡਾ ਮਸਲਾ ਨਹੀਂਗਾ, ਉਹ ਵੀ ਫਿਲਮਾਂ ਨੇ, ਆਪਣੀਆਂ ਵੀ ਫਿਲਮਾਂ ਨੇ, ਹਨਾ।
ਉਹ ਵੀ ਆਪਣੇ ਹੀ ਨੇ।
ਜਾਂ ਤਾਂ ਉਹ ਆਪਾਂ ਕਦੇ ਆਪਾਂ ਨੂੰ ਕਦੇ ਕੋਈ ਪਸੰਦ ਹੀ ਨਹੀਂ ਆਈ ਹਿੰਦੀ, ਆਪਾਂ ਤਾਂ ਉਹ ਵੀ ਵੇਖਦੇ ਆ ਨਾ। ਜਿਹੜਾ ਅੰਗਰੇਜ਼ੀ 'ਚ ਦਾ ਲੱਗਦਾ ਅੰਗਰੇਜ਼ੀ ਵੀ ਵੇਖੀ ਜਾਂਦਾ।
ਤੇ ਸਾਰੇ ਦੇਖਦੇ ਹੀ ਅੱਜ ਦੀ ਡੇਟ ਤੁਸੀਂ ਭਾਜੀ
ਸੋ ਚੰਗਾ ਸਿਨੇਮਾ ਜਿੱਥੇ ਵੀ ਬਣਦਾ ਉਹਨੂੰ ਐਪਰੀਸ਼ੀਏਟ ਕਰੋ। ਹੁਣ ਮੈਂ ਚੰਗੇ ਸਿਨੇਮਾ ਦੀ ਗੱਲ ਕਰਾਂ, ਰਾਈਟ now ਸਭ ਤੋਂ ਬੈਸਟ ਸਿਨੇਮਾ ਕੋਰੀਅਨ ਬਣੀ ਜਾਂਦਾ, ਤੇ ਆਪਾਂ ਇਹ ਕਹੀਏ ਵੀ ਅਸੀਂ ਕੋਰੀਅਨ ਸਿਨੇਮਾ ਵੇਖਣਾ ਹੀ ਨਹੀਂ ਹੈਗਾ ਵੀ ਉਹ ਜ਼ਬਾਨ ਹੋਰ ਆ, ਇਦਾਂ ਨਹੀਂ ਹੁੰਦਾ। ਜਿਹੜਾ ਸਿਨੇਮਾ ਵਧੀਆ ਬਣਦਾ ਉਹਨੂੰ ਐਪਰੀਸ਼ੀਏਟ ਕਰੀਏ। ਇਰਾਨੀਅਨ ਸਿਨੇਮਾ ਵਧੀਆ ਬਣਦਾ, we have to appreciate. Korean cinema ਵਧੀਆ ਬਣਦਾ, we have to appreciate. Punjabi ਸਿਨੇਮੇ ਦੀ ਆਪਦੀ ਖੁਸ਼ਬੂ ਆ, ਇੱਕ ਰੀਜਨ ਦੀ ਆਪਦੀ ਖੁਸ਼ਬੂ ਆ। ਮਰਾਠੀ ਫਿਲਮਾਂ ਵਧੀਆ ਬਣਦੀਆਂ, ਮਲਿਆਲਮ ਫਿਲਮਾਂ ਵਧੀਆ ਬਣਦੀਆਂ, ਤਾਮਿਲ ਵਧੀਆ ਬਣਦੀਆਂ। ਸੋ ਹਰ ਜਗ੍ਹਾ ਦੀ ਇੱਕ ਆਪੋ ਆਪਣੀ ਖੁਸ਼ਬੂ ਆ, so we have to appreciate. ਤੇ ਆਪਾਂ ਨੂੰ ਸਾਰੇ ਸਿਨੇਮੇ ਜਿਹੜੇ ਚੰਗਾ ਕੰਮ ਕਰਦੇ ਆ ਉਹਨਾਂ ਉਹਨਾਂ ਤੋਂ ਚੀਜ਼ਾਂ ਵੀ ਅਡੈਪਟ ਕਰਨੀਆਂ ਚਾਹੀਦੀਆਂ, ਉਹਨਾਂ ਤੋਂ ਸਿੱਖਣਾ ਵੀ ਚਾਹੀਦਾ ਤੇ ਪੋਜ਼ਿਟਿਵ ਵੇ ਦੇ ਵਿੱਚ ਸਾਰੀਆਂ ਚੀਜ਼ਾਂ ਨਾਲ ਮਤਲਬ ਇੰਟਰੈਕਟ ਕਰਨਾ ਚਾਹੀਦਾ, ਜਿੰਨਾ ਕੁ ਮੈਨੂੰ ਲੱਗਦਾ। ਬਾਕੀ ਮੈਂ ਬਹੁਤਾ ਸਿਆਣਾ ਤਾਂ ਹੈ ਨਹੀਂਗਾ ਜੀ। ਜੀ
Thank you ਸਾਰਿਆਂ ਦਾ ਜੀ, ਸਾਰਿਆਂ ਦਾ।
thank you ਜੀ, ਬਹੁਤ ਸ਼ੁਕਰੀਆ।
Thank you, thank you.
ਤੁਸੀਂ ਆਓ।
ਮੈਂ ਕੀ ਲੈ ਉਦਾਂ ਹੀ ਮੈਂ ਮੈਂ ਤਾਂ ਸਾਰਿਆਂ ਦਾ ਸ਼ੁਕਰਾਨਾ ਕਰ ਰਹੀ ਹਾਂ, ਕਿਉਂਕਿ ਤੁਸੀਂ ਪਹਿਲਾਂ ਵੀ ਸਾਰੀਆਂ ਫਿਲਮਾਂ ਨੂੰ ਬਹੁਤ ਪਿਆਰ ਦਿੱਤਾ ਹੈ ਤੇ ਹੁਣ ਇਸ ਫਿਲਮ ਨੂੰ ਵੀ, ਜਿਹਦਾ ਨਾਂ ਹੀ ਸ਼ੁਕਰਾਨਾ ਹੈ, ਹੈ ਨਾ, ਤਾਂ ਬਸ ਤੁਹਾਡਾ ਵੀ ਸ਼ੁਕਰਾਨਾ ਹੈ ਕਿ ਤੁਸੀਂ ਘਰ ਘਰ ਜਾ ਕੇ ਇਹ ਮੈਸੇਜ ਪਹੁੰਚਾਉਣਾ ਹੈ।
ਨਹੀਂ ਨਹੀਂ, ਕੁਛ ਨਾ ਕੁਛ ਤੇ ਬੋਲੋ। ਵਾਈ
ਤੁਸੀਂ ਤਾਂ ਦੇਖ ਲਈ ਹੈ ਵੀ ਸਾਡੀ ਫਿਲਮ ਕਹੀ ਜੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਈ ਹੈ। ਆਈ ਹੈ ਕਿ ਨਹੀਂ? ਬਿਲਕੁਲ। ਬਸ ਇਹ ਹੈ ਕਿ ਹੁਣ ਅਸੀਂ ਤੁਹਾਨੂੰ ਫੇਰ ਬੇਨਤੀ ਕਰਦੇ ਹਾਂ, ਤੁਹਾਡੀਆਂ ਜ਼ਿੰਮੇਵਾਰੀਆਂ ਜ਼ਿਆਦਾ ਵੱਧ ਜਾਂਦੀਆਂ ਨੇ ਕਿਉਂਕਿ ਅਸੀਂ ਘਰ ਘਰ ਨਹੀਂ ਜਾ ਸਕਦੇ ਤੇ ਤੁਸੀਂ ਸਾਡਾ ਮੈਸੇਜ ਜਿਹੜਾ ਘਰ ਘਰ ਪਹੁੰਚਾ ਸਕਦੇ ਹੋ। ਤੇ ਬਹੁਤ ਸੋਹਣੀ ਫਿਲਮ ਹੈ ਤੇ ਇਸ ਫਿਲਮ ਨੂੰ ਵੀ ਬਹੁਤ ਪਿਆਰ ਦਿਵਾਓ ਤੇ ਅਸੀਂ ਆਡੀਅੰਸ ਨੂੰ ਵੀ ਕਹਾਂਗੇ ਵੀ ਤੁਹਾਡੇ ਸਾਰਿਆਂ ਦੇ ਦੇਖਣ ਵਾਲੀ ਹੈ। ਇੱਕ ਵੱਖਰਾ ਜਿਹਾ ਕਨਸੈਪਟ ਹੈ, ਘਰ ਘਰ ਦੀ ਕਹਾਣੀ ਹੈ, ਇੱਕ ਪਰਿਵਾਰਿਕ ਸਟੋਰੀ ਹੈ ਤੇ ਤੁਹਾਡੇ ਸਾਰਿਆਂ ਦੇ ਪਿਆਰ ਦੀ ਜ਼ਰੂਰਤ ਹੈ। ਤੁਹਾਡਾ ਬਹੁਤ ਬਹੁਤ ਦਿਲ ਤੋਂ ਧੰਨਵਾਦ।
thank B N.
ਬੇਟੇ ਇੱਧਰ ਆ।
ਚਲੋ, ਜਦੋਂ ਤੋਂ ਜਿਸ ਹਿਸਾਬ ਦੀ ਏਜ ਹੋਈ ਜਾ ਰਹੀ ਹੈ, ਉਹੋ ਜਿਹਾ ਹੀ ਕੰਮ ਮਿਲੀ ਜਾ ਰਿਹਾ ਹੈ। ਪਰ ਮੇਨ ਗੱਲ ਇਹ ਹੈ ਕਿ ਅੱਜ ਕੱਲ੍ਹ ਜਿੱਦਾਂ ਪਰਿਵਾਰ ਟੁੱਟਦੇ ਜਾ ਰਹੇ ਹੈ, ਹਰੇਕ ਬੰਦਾ ਸੈਲਫ ਸੈਂਟਰਡ ਹੋ ਗਿਆ ਹੈ, ਇਹ ਜਿਹੇ ਟਾਈਮ ਦੇ ਵਿੱਚ ਇਹ ਸ਼ੁਕਰਾਨਾ ਵਰਗੀ ਫਿਲਮ ਦਾ ਕੰਸੈਪਟ ਸੋਚਣਾ, ਉਹਨੂੰ ਡਾਇਰੈਕਟ ਕਰਨਾ ਔਰ ਉਹਦੇ ਵਿੱਚ ਰੋਲ ਕਰਨਾ ਇੱਕ ਬੜੇ ਗਰਵ ਦੀ, ਮਾਣ ਦੀ ਗੱਲ ਹੈ। ਔਰ ਮੈਂ ਗੁਰੂ ਮਹਾਰਾਜ ਅੱਗੇ ਇਹੀ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਦਾ ਫਿਲਮ ਦਾ ਕੰਸੈਪਟ ਹੈ ਜਾਂ ਜਿਹੜਾ ਫਿਲਮ ਮੈਸੇਜ ਦੇ ਰਹੀ ਹੈ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।